ਅਗਲੀ ਸਵੇਰ ਜਦ ਨਵੀਂ ਹਲੇ ਕਾਲਜ ਦੇ ਗੇਟ ਤੇ ਹੀ ਸੀ ਕਿ ਕੁਝ ਦੋਸਤਾਂ ਨੇ ਦੱਸਿਆ, ਪ੍ਰਧਾਨ ਬੁਲਾ ਰਿਹਾ। ਨਵੀਂ ਨੇ ਜ਼ਿਆਦਾ ਗੌਰ ਨਾ ਕੀਤੀ ਤੇ ਕਲਾਸਰੂਮ ਵੱਲ ਨੂੰ ਸਿੱਧਾ ਹੋ ਗਿਆ। ਫਿਰ ਕਿਸੇ ਨੇ ਰਸਤੇ 'ਚ ਕਿਹਾ, ਓਏ ਮਿਲ ਲਿਆ ਪ੍ਰਧਾਨ ਨੂੰ, ਤੈਨੂੰ ਕਾਫੀ ਟਾਈਮ ਦਾ ਲੱਭੀ ਜਾਂਦਾ। ਇਸ ਦੂਜੇ ਸੁਨੇਹੇ ਨੇ ਉਸ ਨੂੰ ਸੋਚੀਂ ਪਾਤਾ ਕਿ ਪ੍ਰਧਾਨ ਨੂੰ ਅੱਜ ਮੇਰੇ ਤੱਕ ਕੀ ਲੋੜ ਪੈ ਗਈ। ਆਖਰ ਨੂੰ ਕਲਾਸ ਦੇ ਬਾਹਰ ਚੋਂ ਵਾਪਸ ਹੋ ਗਿਆ ਤੇ ਸੋਚਿਆ, ਚੱਲ ਪਹਿਲਾਂ ਪ੍ਰਧਾਨ ਨੂੰ ਹੀ ਮਿਲ ਲਿਆ ਜਾਵੇ। ਨਵੀਂ ਨੂੰ ਪਤਾ ਸੀ ਕਿ ਉਹਦਾ ਇੱਕੋ ਇੱਕ ਟਿਕਾਣਾ ਕੰਟੀਨ ਹੀ ਆ। ਜਦ ਉਹ ਕੰਟੀਨ ਵੜਿਆ ਤਾਂ ਪ੍ਰਧਾਨ ਕੁਰਸੀ ਤੇ ਬੈਠਾ ਤੇ ਉਹਦੇ ਪਿੱਛੇ ਬਾਰਾਂ ਤੇਰਾਂ ਮੁੰਡੇ ਖੜ੍ਹੇ, ਤਿੰਨ ਜਣੇ ਉਹਦੇ ਖੱਬੇ ਪਾਸੇ ਵਾਲੀਆਂ ਕੁਰਸੀਆਂ ਤੇ ਬੈਠੇ। ਨਵੀਂ ਨੇ ਜਾਂਦੇ ਹੀ ਕਿਹਾ, ਹਾਂ ਵੀ ਪ੍ਰਧਾਨ, ਅੱਜ ਕਿਵੇਂ ਮੇਰੀ ਲੋੜ ਪੈ ਗਈ? ਪ੍ਰਧਾਨ ਨੇ ਕਿਹਾ, ਆਜਾ ਆਜਾ ਨਵੀਂ, ਬੈਠ ਇੱਥੇ। ਨਵੀਂ ਸੱਜੇ ਪਾਸੇ ਵਾਲੀ ਕੁਰਸੀ ਤੇ ਬੈਠ ਗਿਆ। ਨਵੀਂ ਨੇ ਕਿਹਾ, ਅੱਜ ਮਸਾਂ ਹੀ ਕਲਾਸ ਲਾਉਣ ਦਾ ਮੂਡ ਸੀ। ਪ੍ਰਧਾਨ ਨੇ ਕਿਹਾ, ਚੱਲ ਕੋਈ ਨਾ, ਲਗਾ ਲਾਂਗੇ ਕਲਾਸ। ਇਹ ਕੁਝ ਮੁੰਡੇ ਆਏ ਆ ਤੈਨੂੰ ਮਿਲਣ, ਤੇਰਾ ਪਤਾ ਕਰਦੇ ਫਿਰਦੇ ਸੀ, ਮੈਂ ਬਿਠਾ ਲਏ। ਨਵੀਂ ਨੇ ਕਿਹਾ, ਹਾਂਜੀ ਕੀ ਕੰਮ ਆ ਜੀ? ਪਹਿਲਾ ਮੁੰਡਾ ਬੋਲਿਆ, ਮੇਰਾ ਨਾਂ ਕਾਕਾ, ਤੇਰੀ ਵੀਣਾ ਦੇ ਪਿੰਡੋਂ ਆ ਮੈਂ, ਤੈਨੂੰ ਸਮਝਾਉਣ ਆਇਆ, ਬੰਦਾ ਬਣ ਜਾ। ਸਾਡੇ ਪਿੰਡ ਜੇ ਦੁਬਾਰਾ ਹਨੇਰੇ ਸਵੇਰੇ ਵੜਦਾ ਜਾਂ ਨਿਕਲਦਾ ਮਿਲ ਗਿਆ, ਤੇਰੇ ਹੱਥ ਦੀ ਚੀਚੀ ਵੀ ਨਹੀਂ ਲੱਭਣੀ ਘਰਦਿਆਂ ਨੂੰ। ਨਵੀਂ ਨੇ ਕਿਹਾ, ਸਾਲਿਆ ਹੁਣੇ ਆ ਜਾ। ਨਵੀਂ ਕਾਕੇ ਵੱਲ ਨੂੰ ਵਧਣ ਲੱਗਾ ਤੇ ਪ੍ਰਧਾਨ ਨੇ ਬਾਂਹ ਫੜ ਲਈ। ਪ੍ਰਧਾਨ ਨੇ ਕਿਹਾ, ਖੜ੍ਹ ਜਾ ਨਵੀਂ, ਮੈਂ ਸੋਚਿਆ ਸੀ ਬੰਦੇ ਤੈਨੂੰ ਜਾਣਦੇ ਆ। ਨਾਲੇ ਤੁਸੀਂ ਓਏ ਸਾਡੇ ਪਿੰਡ ਕਾਲਜ ਬੈਠ ਕੇ ਸਾਡੇ ਬੰਦੇ ਨੂੰ ਧਮਕੀ ਦੇਣ ਦੀ ਹਿੰਮਤ ਕਿਵੇਂ ਕਰ ਲਈ? ਤੁਸੀਂ ਸੋਚਿਆ ਹੋਣਾ ਨਵੀਂ ਕੱਲਾ ਹੀ ਆ। ਮੈਨੂੰ ਪ੍ਰਧਾਨ ਇਹਨੇ ਬਣਾਇਆ, ਅਸੀਂ ਸਕੂਲ ਟਾਈਮ ਤੋਂ ਹੀ ਨਾਲ ਆ। ਨਵੀਂ ਨਾਲ ਪੰਗਾ ਸਮਝ ਪ੍ਰਧਾਨ ਨਾਲ ਲੜਾਈ ਮੁੱਲ ਲੈ ਲਈ। ਸਾਲਿਓ ਪੰਦਰਾਂ ਸੌ ਮੁੰਡੇ ਆ, ਇੱਕ ਇੱਕ ਵੀ ਮਾਰੀ ਨਾ, ਲੱਭਣਾ ਤੁਹਾਡਾ ਕੁਝ ਨਹੀਂ। ਦੁਬਾਰਾ ਬੋਲਿਆ ਨਾ, ਕੱਪੜੇ ਲਾਹ ਕੇ ਭੇਜਾਂਗੇ, ਸਾਲਾ ਕੰਜਰ ਜਿਹਾ। ਪ੍ਰਧਾਨ ਨੂੰ ਗਰਮ ਹੁੰਦਾ ਦੇਖ ਕੇ ਮਗਰੋਂ ਦੋ ਚਾਰ ਹੋਰ ਬੋਲ ਪਏ, ਮਾਰ ਸਾਲੇ ਦੇ ਦੋ, ਚੱਕੋ ਸਾਲਿਆਂ ਨੂੰ। ਫਿਰ ਕਾਕੇ ਦੇ ਨਾਲ ਦੇ ਮੁੰਡਿਆਂ ਚੋਂ ਇੱਕ ਮੁੰਡੇ ਨੇ ਬੋਲਿਆ, ਦੇਖ ਲਓ ਅੱਜ ਜਿਵੇਂ ਮਰਜ਼ੀ ਕਰ ਲਿਓ, ਪਰ ਤੂੰ ਗਲਤ ਗੱਲ 'ਚ ਸਪੋਰਟ ਕਰ ਰਿਹਾ ਇਹਦੀ। ਇਹ ਸਾਡੇ ਪਿੰਡ ਦੀ ਕੁੜੀ ਨੂੰ ਰੋਜ਼ ਮਿਲਣ ਆਉਂਦਾ, ਅਸੀਂ ਮਾਰਾਂਗੇ ਜਦੋਂ ਹੱਥ ਲੱਗ ਗਿਆ, ਇਹਨੂੰ ਛੱਡਣਾ ਨਹੀਂ। ਪ੍ਰਧਾਨ ਨੇ ਕਿਹਾ, ਕੁੜੀ ਬੁਲਾਉਂਦੀ ਤਾਂ ਹੀ ਜਾਂਦਾ, ਠੀਕ ਆ ਨਾ? ਕੁੜੀ ਨੂੰ ਸਮਝਾ ਲਓ ਫਿਰ, ਜਿਹੜੀ ਤੁਹਾਡੇ ਨੇੜੇ ਆ। ਚੁੱਪ ਕਰਕੇ ਦਫਾ ਹੋ ਜਾਓ, ਇਸ ਤੋਂ ਪਹਿਲਾਂ ਕਿ ਮੈਂ ਇਹਨਾਂ ਮੁੰਡਿਆਂ ਨੂੰ ਰੋਕ ਨਾ ਸਕਾਂ। ਕਾਕੇ ਨੇ ਮੌਕਾ ਸਮਝਦੇ ਹੋਏ ਨਵੀਂ ਦੇ ਨਾਲ ਮੁੰਡੇ ਖੜ੍ਹੇ ਦੇਖ ਕੇ ਤੁਰਨਾ ਹੀ ਸਹੀ ਸਮਝਿਆ।
ਪ੍ਰਧਾਨ ਨੇ ਇਸ਼ਾਰਾ ਕੀਤਾ ਕਿ ਕੋਈ ਨਾ ਬੋਲੇ। ਤਿੰਨੇ ਚੁੱਪ ਕਰਕੇ ਗੇਟੋਂ ਬਾਹਰ ਹੋ ਗਏ। ਨਵੀ ਦੇ ਨਾਲਦਿਆਂ ਨੇ ਬਹੁਤ ਕਿਹਾ, ਐਵੇਂ ਛੱਡ ਤੇ ਹੁਣੇ ਇਹਨਾਂ ਦਾ ਕੰਮ ਕਰ ਦੇਣਾ ਸੀ। ਪ੍ਰਧਾਨ ਕਹਿੰਦਾ, ਨਹੀਂ ਓਏ, ਪੇਪਰਾਂ ਦੇ ਦਿਨਾਂ 'ਚ ਐਵੇਂ ਪਰਚਾ ਕਰਾ ਕੇ ਬਹਿ ਜਾਓਗੇ, ਫਿਰ ਦੇਖ ਲਾਂਗੇ। ਪ੍ਰਧਾਨ ਨੇ ਨਵੀ ਨੂੰ ਸਮਝਾਉਂਦਿਆਂ ਕਿਹਾ, ਨਵੀ ਹੁਣ ਤੂੰ ਪਿੰਡ ਨਾ ਜਾਈਂ ਉਹ ਕੁੜੀ ਕੋਲ, ਐਵੇਂ ਫਸੇਂਗਾ, ਹੁਣ ਤੂੰ ਉਹਨਾਂ ਦੀਆਂ ਅੱਖਾਂ 'ਚ ਰੜਕਦਾ। ਨਵੀ ਨੇ ਕਿਹਾ, ਹਾਂ ਇਹ ਤਾਂ ਹੈ, ਪਰ ਸਾਲੇ ਮੈਨੂੰ ਧਮਕੀ ਦੇ ਗਏ, ਜ਼ਰੂਰ ਵੀਣਾ ਨੂੰ ਵੀ ਪਰੇਸ਼ਾਨ ਕਰਦੇ ਹੋਣੇ ਆ। ਪ੍ਰਧਾਨ ਨੇ ਕਿਹਾ, ਪੁੱਛ ਉਹਨੂੰ ਵੀ, ਦੇਖਦੇ ਆਂ ਫਿਰ ਕੀ ਕਰਨਾ। ਬੈਠ ਤੂੰ, ਮੈਂ ਥੋੜ੍ਹਾ ਕੰਮ ਜਾ ਆਵਾਂ। ਨਵੀ ਚੁੱਪ ਬੈਠਾ ਸਭ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਵੀਣਾ ਦਾ ਭਰਾ ਤੇ ਇਹ ਹੈ ਨਹੀਂ, ਫਿਰ ਕਿਹਨੂੰ ਪਤਾ ਮੇਰੇ ਆਉਣ ਜਾਣ ਬਾਰੇ। ਸਾਰੇ ਹੌਲੀ-ਹੌਲੀ ਕਲਾਸਾਂ ਵੱਲ ਨੂੰ ਤੁਰ ਪਏ ਤੇ ਨਵੀ ਬੈਠਾ ਰਿਹਾ। ਫਿਰ ਸੋਚਿਆ, ਚੱਲ ਵੀਣਾ ਨੂੰ ਹੀ ਪੁੱਛਦੇ ਆਂ। ਨਵੀ ਨੇ ਫੋਨ ਕੀਤਾ ਤੇ ਪਤਾ ਲੱਗਾ ਵੀਣਾ ਕਿਸੇ ਗਵਾਂਢਣ ਨਾਲ ਸ਼ਹਿਰ ਕਿਸੇ ਕੰਮ ਆਈ ਹੋਈ ਸੀ। ਨਵੀ ਨੇ ਵੀਣਾ ਨੂੰ ਕਿਹਾ, ਜਲਦੀ ਕਾਲਜ ਆ ਜਾ, ਕੰਮ ਆ। ਵੀਣਾ ਨੇ ਮਨ੍ਹਾ ਵੀ ਕੀਤਾ, ਪਰ ਨਵੀ ਨੇ ਜਿੱਦ ਫੜ ਰੱਖੀ। ਆਖਰ ਵੀਣਾ ਕਿਸੇ ਬਹਾਨੇ ਕਾਲਜ ਆ ਗਈ। ਨਵੀ ਦੇ ਦਿਲ ਦਿਮਾਗ 'ਚ ਬਹੁਤ ਸਾਰੀਆਂ ਚੀਜ਼ਾਂ ਦਾ ਗੁੱਸਾ ਆਪਣੇ ਆਪ ਹੀ ਬਣ ਰਿਹਾ ਸੀ। ਉਹਨੂੰ ਵੀਣਾ ਤੇ ਸ਼ੱਕ ਹੋ ਰਿਹਾ ਸੀ। ਅੱਜ ਵੀਣਾ ਦੇ ਮਿਲਣ ਤੇ ਜਦ ਨਵੀ ਕੁਝ ਖੁਸ਼ ਨਜ਼ਰ ਨਾ ਆਇਆ, ਵੀਣਾ ਦੇਖਦੇ ਹੀ ਸਮਝ ਗਈ ਕੋਈ ਕਲੇਸ਼ ਹੋਣ ਵਾਲਾ। ਵੀਣਾ ਨੂੰ ਮਿਲਦੇ ਹੀ ਨਵੀ ਉਹਨੂੰ ਲੈ ਕੇ ਕਾਲਜ ਥੀਏਟਰ ਦੀਆਂ ਪੌੜੀਆਂ ਤੇ ਜਾ ਬੈਠਾ ਤੇ ਬੈਠਦੇ ਹੀ ਚਾਹ ਆ ਗਈ, ਜੋ ਨਵੀ ਨੇ ਪਹਿਲਾਂ ਹੀ ਕਹਿ ਰੱਖੀ ਸੀ। ਵੀਣਾ ਨੇ ਦਿਲ ਵਧਾ ਕੇ ਜੱਕਦੀ ਜੱਕਦੀ ਨੇ ਪੁੱਛਿਆ, ਕੀ ਗੱਲ ਨਵੀ, ਗੁੱਸੇ ਲੱਗਦਾ, ਕੀ ਹੋ ਗਿਆ? ਨਵੀ ਨੇ ਕਿਹਾ, ਮੈਨੂੰ ਐਵੇਂ ਕਿਉਂ ਲੱਗ ਰਿਹਾ ਕਿ ਤੂੰ ਮੈਨੂੰ ਬੇਵਕੂਫ ਬਣਾ ਰਹੀ ਆਂ? ਜੇ ਕੋਈ ਗੱਲ ਆ ਤਾਂ ਪਹਿਲਾਂ ਦੱਸ ਦੇ, ਬਾਅਦ 'ਚ ਮਾਫ਼ੀ ਮੰਗਣ ਦਾ ਕੋਈ ਫਾਇਦਾ ਨਹੀਂ, ਨਾਲੇ ਚਾਹ ਚੱਕ ਲਾ। ਵੀਣਾ ਨੇ ਚਾਹ ਦਾ ਕੱਪ ਚੁੱਕਿਆ ਤੇ ਕਿਹਾ, ਹੁਣ ਕੌਣ ਕੰਨ ਭਰ ਗਿਆ ਤੇਰੇ, ਮੈਂ ਤੈਨੂੰ ਧੋਖਾ ਕਿਉਂ ਦੇਵਾਂਗੀ? ਨਵੀ ਨੇ ਕਿਹਾ, ਅੱਛਾ, ਇਹ ਸਾਲਾ ਕਾਕਾ ਕੌਣ ਆ ਜਿਹਨੂੰ ਤੇਰੀ ਮੇਰੀ ਕੱਲੀ ਕੱਲੀ ਮੁਲਾਕਾਤ ਦਾ ਪਤਾ, ਜਾਣਦੀ ਆਂ ਤੂੰ? ਕਾਕੇ ਦਾ ਨਾਮ ਸੁਣ ਕੇ ਵੀਣਾ ਦਾ ਦਿਲ ਇੱਕੋ ਵਾਰ ਕਿਸੇ ਖੂਹ 'ਚ ਜਾ ਡਿੱਗਿਆ। ਵੀਣਾ ਨੇ ਕਿਹਾ, ਯਾਰ ਉਹ ਸੁੱਖੀ ਦਾ ਭਰਾ, ਉਹ ਮੈਨੂੰ ਤੰਗ ਕਰਦਾ ਕਦੋਂ ਦਾ, ਕਹਿ ਰਿਹਾ ਕਿ ਕਿਰਨ ਨਾਮ ਦੀ ਕੁੜੀ ਨਾਲ ਮੇਰੀ ਗੱਲ ਕਰਾ, ਜੇ ਨਾ ਕਰਵਾਈ ਮੈਂ ਤੇਰਾ ਤੇ ਨਵੀ ਦਾ ਰੌਲਾ ਪਾਊਂਗਾ ਪਿੰਡ ਦੇ ਵਿੱਚ। ਬਾਕੀ ਸਾਰੀਆਂ ਗੱਲਾਂ ਵੀ ਜਿਨ੍ਹਾਂ 'ਚ ਕਾਕੇ ਨੇ ਵੀਣਾ ਨੂੰ ਤੰਗ ਕੀਤਾ, ਉਹ ਵੀ ਉਸਨੇ ਨਵੀ ਨੂੰ ਦੱਸਤੀਆਂ। ਸੁਣਦੇ ਨਵੀ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ। ਉਹਨੇ ਵੱਟ ਕੇ ਇੱਕ ਚਪੇੜ ਵੀਣਾ ਦੇ ਮੂੰਹ ਤੇ ਮਾਰੀ ਤੇ ਵੀਣਾ ਦੇ ਹੱਥ 'ਚੋਂ ਚਾਹ ਦਾ ਕੱਪ ਡਿੱਗ ਗਿਆ।
ਚਾਰੇ ਉਂਗਲਾਂ ਦੇ ਨਿਸ਼ਾਨ ਵੀਣਾ ਦੇ ਗੋਰੇ ਰੰਗ ਤੇ ਕਿਸੇ ਲਕੀਰ ਵਾਂਗ ਛਪ ਗਏ। ਵੀਣਾ ਨੂੰ ਕੰਬਣੀ ਛਿੜ ਗਈ ਤੇ ਉਹ ਰੋਣ ਲੱਗੀ। ਥੀਏਟਰ ਖਾਲੀ ਹੋਣ ਕਰਕੇ ਕਿਸੇ ਨੇ ਨਾ ਦੇਖਿਆ। ਨਵੀ ਨੇ ਗੁੱਸੇ 'ਚ ਵੀਣਾ ਨੂੰ ਕਿਹਾ, ਤੇ ਤੂੰ ਮੈਨੂੰ ਕਦੋਂ ਦੱਸਣਾ ਸੀ ਚਾਕਲੇ? ਉਹ ਸਾਲਾ ਕੁੱਤਾ ਮੈਨੂੰ ਧਮਕੀ ਦੇਣ ਕਾਲਜ ਤੱਕ ਆ ਗਿਆ। ਬੋਲ, ਮੈਨੂੰ ਕਿਉਂ ਨਹੀਂ ਦੱਸਿਆ ਕਿ ਇੱਕ ਹੋਰ ਛੱਟਾਂ? ਵੀਣਾ ਅੱਖਾਂ ਪੂੰਝਦੀ ਖੜ੍ਹੀ ਹੋਈ ਤੇ ਤੁਰ ਲੱਗੀ ਤੇ ਕਿਹਾ, ਪਹਿਲਾਂ ਇਹੀ ਹੋਣਾ ਸੀ, ਤਾਂ ਹੀ ਨਹੀਂ ਮੈਂ ਦੱਸਿਆ। ਮਾੜੀ ਮੈਂ ਹੀ ਬਣਾਂ, ਪਹਿਲਾਂ ਵੀ ਤੇ ਹੁਣ ਵੀ। ਤੈਨੂੰ ਮੇਰੇ ਤੇ ਯਕੀਨ ਹੋਣਾ ਸੀ। ਚਲੀ ਜਾਨੀ ਆਂ ਮੈਂ, ਨਾਲੇ ਮੈਂ ਨਹੀਂ ਲੱਗਣਾ ਇੱਥੇ ਕਾਲਜ ਵਿੱਚ ਹੁਣ, ਬਸ ਬਹੁਤ ਹੋ ਗਿਆ। ਤੂੰ ਤੇ ਰੋਜ਼ ਹੀ ਜਲੂਸ ਕੱਢੇਂਗਾ ਮੇਰਾ। ਨਵੀ ਨੇ ਕਿਹਾ, ਨਾ ਲੱਗੀਂ, ਬੇਸ਼ੱਕ ਗੱਲ ਵੀ ਨਾ ਕਰਿਆ ਕਰ। ਬਸ ਅੱਜ ਦੀ ਰਾਤ ਦਰਵਾਜ਼ਾ ਖੁੱਲ੍ਹਾ ਰੱਖੀਂ, ਮੈਂ ਆਉਣਾ, ਦੇਖਦਾ ਕੌਣ ਰੋਕਦਾ, ਸੁਣ ਗਿਆ? ਵੀਣਾ ਨੇ ਕਿਹਾ, ਜੋ ਮਰਜ਼ੀ ਕਰੀਂ, ਮੈਂ ਨਹੀਂ ਮਿਲਣਾ। ਆਜੀਂ ਪਿੰਡ, ਲੜ ਲਈਂ, ਪਵਾ ਦੇ ਰੌਲਾ, ਬਸ ਫੇਰ ਚੈਨ ਆਉਣਾ ਤੈਨੂੰ। ਤੈਨੂੰ ਮੇਰੇ ਨਾਲ ਇੱਕ ਕੰਮ ਤੱਕ ਦੀ ਸਾਂਝ ਆ ਬਸ। ਕਦੇ ਨਾਂ ਲਿਆ ਵਿਆਹ ਦਾ? ਬਸ ਮਿਲਣ ਦੀ ਅੱਗ ਲੱਗੀ ਰਹਿੰਦੀ ਆ। ਮੈਨੂੰ ਨਹੀਂ ਬੁਰਾ ਲੱਗਦਾ ਜਦ ਮੇਰਾ ਰਾਹ ਰੋਕਦਾ ਉਹ, ਪਤਾ ਨਹੀਂ ਕਿੰਨਾ ਕੁ ਗੁੱਸਾ ਆਉਂਦਾ। ਤੇਰੇ ਤੇ ਸੁੱਖੀ ਕਰਕੇ ਜਰੀ ਜਾਨੀ ਆਂ। ਕੀ ਫਾਇਦਾ ਰਿਹਾ ਤੇਰੇ ਅੱਗੇ ਆਪਣਾ ਆਪ ਲੁਟਾ ਕੇ? ਇੱਕ ਪੈਸੇ ਦੀ ਕਦਰ ਨਹੀਂ ਕਰਦਾ ਤੂੰ ਮੇਰੀ। ਹਰ ਵੇਲੇ ਗਾਲ੍ਹਾਂ, ਕੁੱਟ-ਮਾਰ, ਫਿਰ ਵੀ ਮੈਂ ਤੇਰੀ ਹੀ ਆਂ। ਸਾਰੇ ਟੱਬਰ ਨੂੰ ਧੋਖਾ ਦਿੰਨੀ ਆਂ ਤੇਰੇ ਪਿੱਛੇ, ਤੂੰ ਨਹੀਂ ਸੁਧਰਦਾ। ਹੁਣ ਵੀ ਤੈਨੂੰ ਆਪਣੀ ਈਗੋ ਆਕੜਦੀ ਪਈ ਆ। ਇੱਕ ਮਿੰਟ ਨਹੀਂ ਲਾਇਆ ਤੂੰ ਮਾਰਨ ਲੱਗੇ ਨੇ। ਇਹ ਸਭ ਸੁਣ ਕੇ ਨਵੀ ਵੀ ਕੁਝ ਠੰਡਾ ਹੋਇਆ ਤੇ ਵੀਣਾ ਦੇ ਕੋਲ ਆ ਕੇ ਆਪਣੇ ਦੋਵੇਂ ਹੱਥਾਂ ਨਾਲ ਉਹਦਾ ਮੂੰਹ ਫੜ ਕੇ ਬੋਲਿਆ, ਯਾਰ ਮੈਂ ਬਹੁਤ ਕਰਦਾਂ ਤੇਰਾ, ਮੈਨੂੰ ਵੀ ਪਤਾ ਤੂੰ ਸਹਿਨੀ ਆ ਮੇਰੀਆਂ, ਤਾਂ ਹੀ ਹੁਣ ਤੱਕ ਨਿਭ ਗਈ। ਪਰ ਮੇਰੇ ਹੁੰਦੇ ਤੈਨੂੰ ਕੋਈ ਰੋਕੇ ਇਹ ਮੈਨੂੰ ਬਰਦਾਸ਼ਤ ਨਹੀਂ। ਫਿਰ ਮੇਰਾ ਵੀ ਕੀ ਜਿਉਣਾ। ਤੂੰ ਦੱਸ ਤੇ ਦਿੰਦੀ, ਮੈਂ ਨਾ ਬੋਲਦਾ ਉਹਨੂੰ ਜੇ ਉਹ ਸੁੱਖੀ ਦਾ ਭਰਾ। ਰੌਲਾ ਇਸੇ ਗੱਲ ਦਾ ਮੇਰੇ ਤੋਂ ਬਰਦਾਸ਼ਤ ਨਹੀਂ ਹੋਣਾ ਕੋਈ ਤੇਰੇ ਪਰਛਾਵੇਂ ਦੇ ਕੋਲੋਂ ਵੀ ਲੰਘੇ। ਨਾਲ ਹੀ ਨਵੀ ਨੇ ਵੀਣਾ ਨੂੰ ਸੀਨੇ ਨਾਲ ਲਾ ਕੇ ਕਿਹਾ, ਚੁੱਪ ਕਰ ਜਾ। ਬਸ ਹੁਣ ਇਸ ਮਸਲੇ ਦਾ ਹੱਲ ਮੈਂ ਕਰੂੰਗਾ। ਵੀਣਾ ਨੇ ਹੱਥ ਜੋੜ ਕੇ ਕਿਹਾ, ਟਿਕੀ ਰਹਿਣ ਦੇ ਗੱਲ ਜੇ ਮੇਰੇ ਘਰ ਤੱਕ ਜਾ ਵੜੀ ਮੈਨੂੰ ਔਖਾ ਹੋ ਜਾਣਾ, ਨਾਲੇ ਪਿੰਡ 'ਚ ਬਦਨਾਮੀ ਵੱਖਰੀ ਹੋਊ, ਮੇਰੇ ਸਾਰੇ ਸੁਪਨੇ ਮਿੱਟੀ ਹੋਣੇ ਆ। ਕਿਸੇ ਦਾ ਕੁਝ ਨਹੀਂ ਜਾਣਾ, ਮੈਂ ਮਰ ਜਾਣਾ। ਨਵੀ ਨੇ ਕਿਹਾ, ਕੁਝ ਨਹੀਂ ਹੁੰਦਾ, ਬਸ ਤੂੰ ਘਰੇ ਚੱਲ, ਮੈਂ ਦੇਖੂੰਗਾ ਆਪੇ ਮੈਂ ਕੀ ਕਰਨਾ। ਤੂੰ ਡਰ ਨਾ, ਆਪਾਂ ਕਦੇ ਵੱਖ ਨਹੀਂ ਹੋ ਸਕਦੇ।
ਨਵੀ ਨੇ ਵੀਣਾ ਦਾ ਮੱਥਾ ਚੁੰਮਿਆ ਤੇ ਨਾਲੇ ਕਿਹਾ, ਕੀ ਲੈਣ ਆਈ ਸੀ ਬਾਜ਼ਾਰੋਂ? ਵੀਣਾ ਨੇ ਸਿਰਫ ਨਾਂਹ 'ਚ ਸਿਰ ਹਿਲਾਤਾ। ਨਵੀ ਨੇ ਪੰਜ ਸੌ ਦਾ ਨੋਟ ਕੱਢ ਕੇ ਵੀਣਾ ਦੀ ਮੁੱਠੀ 'ਚ ਦਿੱਤਾ ਅਤੇ ਕਿਹਾ, ਲੈ ਜਾਈਂ ਜੋ ਲੋੜ ਹੋਵੇ, ਮੇਰੀ ਘਰਵਾਲੀ ਨੂੰ ਕੋਈ ਤੰਗੀ ਨਹੀਂ ਆਉਣੀ ਚਾਹੀਦੀ। ਦੋਵੇਂ ਮੁਸਕਰਾਏ ਅਤੇ ਥੀਏਟਰ 'ਚੋਂ ਬਾਹਰ ਆ ਗਏ। ਵੀਣਾ ਨੂੰ ਗੇਟ ਤੋਂ ਆਟੋ ਬਿਠਾ ਕੇ ਨਵੀ ਕੈਂਟੀਨ ਆ ਕੇ ਸੋਚਣ ਲੱਗਾ, ਕਾਕੇ ਵਾਲੇ ਮਸਲੇ ਦਾ ਹੱਲ ਕਰਨਾ ਪੈਣਾ, ਉਹ ਵੀ ਵੀਣਾ ਨੂੰ ਦੱਸੇ ਬਿਨਾਂ। ਉਧਰੋਂ ਵੀਣਾ ਘਰ ਆਈ ਤਾਂ ਆਉਂਦਿਆਂ ਹੀ ਉਹਨੇ ਸੁੱਖੀ ਨੂੰ ਫੋਨ ਕਰਕੇ ਜਲਦੀ ਘਰੇ ਆਉਣ ਨੂੰ ਕਿਹਾ। ਸੁੱਖੀ ਵੀਣਾ ਦੀ ਆਵਾਜ਼ ਸੁਣ ਕੇ ਸਮਝ ਗਈ, ਕੋਈ ਤੇ ਜ਼ਰੂਰੀ ਗੱਲ ਹੀ ਹੋਣੀ ਆ ਜੋ ਇਹਨੇ ਇੰਨਾ ਜਲਦੀ 'ਚ ਮੈਨੂੰ ਬੁਲਾਇਆ। ਸੁੱਖੀ ਨੇ ਆਪਣੀ ਮਾਂ ਤੋਂ ਇਜਾਜ਼ਤ ਲਈ ਤੇ ਮਿੰਟਾਂ ਦੇ ਵਿੱਚ ਹੀ ਵੀਣਾ ਦੇ ਘਰ ਆ ਗਈ। ਵੀਣਾ ਦੀ ਮਾਂ ਨੇ ਸੁੱਖੀ ਨੂੰ ਦੇਖ ਕੇ ਕਿਹਾ ਕਿ ਅੱਜ ਤੈਨੂੰ ਕਿਵੇਂ ਚੇਤਾ ਆ ਗਿਆ ਸਾਡੇ ਘਰ ਦਾ? ਵੀਣਾ ਦੀ ਮਾਂ ਨੂੰ ਗਲ ਲਾ ਕੇ ਮਿਲੀ ਅਤੇ ਕਿਹਾ, ਚੇਤਾ ਤੇ ਹੀ ਰਹਿੰਦਾ ਚਾਚੀ ਜੀ, ਬਸ ਸਮਾਂ ਹੀ ਨਹੀਂ ਲੱਗਦਾ ਤੇ ਜਦੋਂ ਦਾ ਰਿਸ਼ਤਾ ਹੋਇਆ ਤੇ ਮਾਂ ਕਿਤੇ ਮੈਨੂੰ ਜਾਣ ਵੀ ਨਹੀਂ ਦਿੰਦੀ। ਵੀਣਾ ਦੀ ਮਾਂ ਨੇ ਕਿਹਾ, ਚੱਲ ਕੋਈ ਨਾ, ਹੁਣ ਤੇਰਾ ਫੇਰਾ ਚਾਹੀਦਾ ਵੀ ਨਹੀਂ, ਨਾਲੇ ਵਧਾਈਆਂ ਤੈਨੂੰ। ਸੁੱਖੀ ਨੇ ਕਿਹਾ, ਤੁਹਾਨੂੰ ਵੀ। ਕਿੱਧਰ ਗਈ ਕਮਲੀ ਜਿਹੀ? ਵੀਣਾ ਦੀ ਮਾਂ ਨੇ ਕਿਹਾ, ਅੰਦਰ ਹੀ ਆ, ਹੁਣੀ ਬਾਜ਼ਾਰੋਂ ਆਈ। ਸੁੱਖੀ ਨੇ ਕਿਹਾ, ਅੱਛਾ, ਦੇਖਦੀ ਆਂ ਫਿਰ ਕੀ ਲੈ ਕੇ ਆਈ ਆ। ਸੁੱਖੀ ਕਮਰੇ 'ਚ ਗਈ ਤਾਂ ਵੀਣਾ ਬੈੱਡ ਤੇ ਬੈਠੀ ਕੁਝ ਸੋਚ ਰਹੀ ਸੀ। ਸੁੱਖੀ ਨੇ ਕਿਹਾ, ਕੀ ਸੋਚ ਰਹੀ ਆਂ ਵੀਣਾ? ਵੀਣਾ ਭੱਜ ਕੇ ਗਲੇ ਮਿਲੀ। ਵੀਣਾ ਨੇ ਕਿਹਾ, ਇੰਨਾ ਟਾਈਮ ਲੱਗ ਗਿਆ ਆਉਣ 'ਚ, ਅਗਲਾ ਭਾਵੇਂ ਮਰ ਜੇ, ਆ ਜਾ ਬੈਠ। ਸੁੱਖੀ ਨੇ ਕਿਹਾ, ਮੈਂ ਤੇ ਮਿੰਟ ਨਹੀਂ ਰੁਕੀ, ਇੱਕ ਮਿੰਟ ਦੇ ਵਿੱਚ ਹੀ ਤੇਰੇ ਘਰ ਆ ਗਈ। ਵੀਣਾ ਨੇ ਕਿਹਾ, ਪਾਣੀ ਦੇਵਾਂ? ਸੁੱਖੀ ਨੇ ਕਿਹਾ, ਨਹੀਂ ਬਸ, ਤੂੰ ਪਹਿਲਾਂ ਦੱਸ ਕਿਉਂ ਅੱਗ ਮਚਾ ਰੱਖੀ ਆ? ਵੀਣਾ ਨੇ ਕਿਹਾ, ਕਾਕਾ ਨਵੀਂ ਦੇ ਕਾਲਜ ਗਿਆ ਸੀ, ਉਹਨੂੰ ਧਮਕੀ ਦਿੱਤੀ ਇਹਨੇ। ਉਹ ਮੇਰੇ ਨਾਲ ਬੋਲਦਾ ਸੀ, ਪਹਿਲਾਂ ਕਿਉਂ ਨਹੀਂ ਦੱਸਿਆ ਇਹ ਸਭ? ਉਹਦਾ ਤੈਨੂੰ ਪਤਾ ਹੀ ਆ ਕਿਵੇਂ ਕਰਦਾ ਹੁੰਦਾ। ਸੁੱਖੀ ਨੇ ਕਿਹਾ, ਅੱਛਾ, ਮੈਂ ਤਾਂ ਇਹਨੂੰ ਸਮਝਾ ਕੇ ਥੱਕ ਗਈ, ਪਰ ਇਹ ਮੁੰਡਾ ਕੋਈ ਉਲਾਮਾ ਖੱਟ ਕੇ ਟਿਕੂਗਾ। ਵੀਣਾ ਨੇ ਸੁੱਖੀ ਨੂੰ ਕਿਹਾ, ਦੁੱਖ ਤਾਂ ਇਹੀ ਗੱਲ ਦਾ, ਆਪਣਾ ਮੁੰਡਾ ਸਮਝ ਕੇ ਮੈਂ ਜਰਦੀ ਰਹੀ, ਅੱਜ ਇਹਨੇ ਤੇ ਹੱਦ ਮੁਕਾ ਸੁੱਟੀ। ਜੇ ਦੋਵਾਂ ਚੋਂ ਕਿਸੇ ਦੇ ਵੀ ਸੱਟ ਫੇਟ ਵੱਜ ਗਈ, ਦੁੱਖ ਤਾਂ ਆਪਾਂ ਨੂੰ ਹੀ ਆ। ਉੱਪਰੋਂ ਮੈਂ ਤੇ ਨਵੀਂ ਨੂੰ ਪਹਿਲਾਂ ਹੀ ਰੋਕਦੀ ਸੀ ਵੀ ਨਾ ਆਇਆ ਕਰ, ਉਹ ਵੀ ਮੰਨਦਾ ਨਹੀਂ ਸੀ। ਨਾ ਆਉਂਦਾ ਜਾਂਦਾ ਇਹ ਗੱਲ ਨਾ ਹੁੰਦੀ। ਮੈਨੂੰ ਤਾਂ ਫਿਕਰ ਆ ਜੇ ਇਹ ਲੜਾਈ ਮੇਰੇ ਘਰ ਤੱਕ ਪਹੁੰਚ ਗਈ ਤਾਂ ਮੇਰਾ ਕੀ ਬਣੂਗਾ। ਸੁੱਖੀ ਨੇ ਕਿਹਾ, ਕਰਦੀ ਆਂ ਗੱਲ ਜਾ ਕੇ ਕਾਕੇ ਨਾਲ, ਐਵੇਂ ਭੱਜਿਆ ਫਿਰਦਾ। ਤੈਨੂੰ ਨਵੀਂ ਨੇ ਫੋਨ ਤੇ ਦੱਸਿਆ? ਵੀਣਾ ਨੇ ਕਿਹਾ, ਫੋਨ ਤੇ ਕਿਉਂ, ਕਾਲਜ ਬੁਲਾ ਕੇ ਦੱਸਿਆ। ਮੂੰਹ ਤੇ ਦੇਖ ਮੇਰਾ ਲਾਲ ਕੀਤਾ ਪਿਆ, ਮੂੰਹ ਅੱਗੇ ਕਰਕੇ ਵਿਖਾਉਂਦੀ ਆ। ਸੁੱਖੀ ਨੇ ਕਿਹਾ ਹੱਥ ਲਾ ਕੇ, ਹਾਏ ਨੀ ਇਹ ਕੀ ਹੋ ਗਿਆ, ਮਾਰਿਆ ਨਵੀਂ ਨੇ? ਇੰਨਾ ਬੇਕਾਰ ਹੁੰਦਾ ਜਾ ਰਿਹਾ ਇਹ ਕੰਜਰ। ਵੀਣਾ ਨੇ ਕਿਹਾ, ਹੋਰ ਮੇਰੇ ਜਾਂਦੀ ਨੂੰ ਤਾਂ ਮਚਿਆ ਪਿਆ ਸੀ, ਅਖੇ ਮੈਨੂੰ ਦੱਸਿਆ ਕਿਉਂ ਨਹੀਂ ਕਿ ਤੰਗ ਕਰਦਾ।
ਦੱਸਦੀ ਤੇ ਤਾਂ ਕੋਈ ਬੇਗਾਨਾ ਹੁੰਦਾ, ਮੈਂ ਡਰਦੀ ਨਹੀਂ ਨਹੀਂ ਦੱਸਿਆ। ਸੁੱਖੀ ਨੇ ਕਿਹਾ, ਦਫਾ ਕਰ, ਅੱਗ ਲਾ, ਨਾ ਕਰਿਆ ਕਰ ਗੱਲ, ਜਮਾਂ ਨਹੀਂ ਸੁਰਤ ਕਰਦਾ ਮਾਰਨ ਲੱਗਾ, ਮੈਂ ਹੁੰਦੀ ਨਾਲ ਹੀ ਮਾਰਨੀ ਸੀ ਇੱਕ ਰੱਖ ਕੇ। ਵੀਣਾ ਨੇ ਹੱਸਦੇ ਹੋਏ ਕਿਹਾ, ਦੇਖਾਂਗੇ ਤੂੰ ਦਿਲਪ੍ਰੀਤ ਦੇ ਕਿੰਨੀਆਂ ਕੁ ਮਾਰਦੀ ਆਂ। ਮੈਂ ਚੰਗੀਆਂ ਸੁਣਾਈਆਂ ਫਿਰ ਟਿਕਾ ਕੇ। ਮੈਂ ਕਿਹਾ, ਮੈਂ ਤੇਰਾ ਇੰਨਾ ਕਰਦੀ, ਤੂੰ ਮੇਰੇ ਤੇ ਭੋਰਾ ਤਰਸ ਨਹੀਂ ਕਰਦਾ। ਫਿਰ ਜੱਫੀ ਪਾ ਕੇ ਚੁੱਪ ਕਰਾਉਣ ਲੱਗ ਗਿਆ। ਫਿਰ ਕੱਢ ਕੇ ਪੰਜ ਸੌ ਫੜਾਤਾ, ਅਖੇ ਕੁਝ ਖਰੀਦ ਲਈਂ। ਸੁੱਖੀ ਨੇ ਕਿਹਾ, ਫਿੱਟੇ ਮੂੰਹ ਤੇਰੇ ਕਮਲੀ ਦੇ, ਥੱਪੜ ਖਾ ਕੇ ਅੱਗ ਲਾਉਣੇ ਸੀ ਪੈਸੇ ਫੜ ਕੇ, ਦੋ ਦਿਨ ਰੋਸਾ ਤਾਂ ਰੱਖਦੀ। ਵੀਣਾ ਨੇ ਕਿਹਾ, ਦੋ ਦਿਨ ਮੈਂ ਮਰ ਜੂੰਗੀ ਨਵੀਂ ਬਿਨਾਂ। ਸੁੱਖੀ ਨੇ ਕਿਹਾ, ਖਾ ਲਾ ਥੱਪੜ ਫਿਰ, ਮੂੰਹ ਲਾਲ ਕਰਾ ਕੇ ਆ ਗਈ। ਕੀ ਚੱਕ ਲਿਆਈ ਆ ਪੰਜ ਸੌ ਦਾ? ਵੀਣਾ ਨੇ ਕਿਹਾ, ਦੇਖ ਲੈ ਕੁਝ ਜ਼ਰੂਰੀ ਸਮਾਨ ਹੀ ਆ, ਆ ਪਿਆ ਲਿਫਾਫੇ 'ਚ। ਸੁੱਖੀ ਨੇ ਕਿਹਾ, ਚੱਲ ਵਧੀਆ ਕੀਤਾ, ਨਾਲੇ ਆਖੇ ਮੂਡ ਖਰਾਬ ਸੀ, ਫਿਰ ਖਰੀਦਦਾਰੀ ਵੀ ਕਰ ਲਈ। ਵੀਣਾ ਨੇ ਕਿਹਾ, ਕੋਈ ਨਾ ਚੱਲਦਾ ਸਭ, ਇਹਨੇ ਤੇ ਕਰਦਾ ਹੀ ਰਹਿਣਾ। ਮਸਾਂ ਮੌਕਾ ਮਿਲਿਆ, ਆਪਦੇ ਆਪ ਪੈਸੇ ਦਿੱਤੇ, ਨਹੀਂ ਤਾਂ ਇਹ ਮੰਗੇ ਨਹੀਂ ਦਿੰਦਾ ਹੁੰਦਾ, ਇਹ ਮੂਡ ਹੀ ਹੁੰਦਾ ਇਹਦਾ। ਸੁੱਖੀ ਨੇ ਕਿਹਾ, ਮੈਂ ਭੱਜ ਆਈ, ਪਤਾ ਨਹੀਂ ਕੀ ਗੱਲ ਹੋ ਗਈ, ਤੂੰ ਸਾਲੀਏ ਤੁਰ ਫਿਰ ਕੇ ਆ ਗਈ। ਵੀਣਾ ਨੇ ਕਿਹਾ, ਟੈਨਸ਼ਨ ਤਾਂ ਹੋ ਗਈ ਸੀ, ਤਾਂ ਹੀ ਤੈਨੂੰ ਬੁਲਾਇਆ ਸੀ ਕਿ ਗੱਲਬਾਤ ਕਰਕੇ ਮੂਡ ਸੈੱਟ ਹੋ ਜਾਵੇ, ਨਹੀਂ ਤੇ ਰੋਣਾ ਹੀ ਆਈ ਜਾਂਦਾ ਸੀ। ਮੈਂ ਤੇ ਮੂੰਹ ਢੱਕ ਕੇ ਅੰਦਰ ਆ ਗਈ, ਨਹੀਂ ਤੇ ਮੰਮੀ ਨੇ ਦੇਖ ਕੇ ਸੌ ਸਵਾਲ ਕਰਨੇ ਸੀ। ਸੁੱਖੀ ਨੇ ਕਿਹਾ, ਕਿੰਨਾ ਕੁ ਟਾਈਮ ਬਚੇਂਗੀ, ਮਾਂ ਤੇਰੀ ਨੇ ਜਦੋਂ ਦੇਖ ਲਿਆ ਫਿਰ ਗੁੱਤ ਖਿੱਚੂ ਤੇਰੀ। ਵੀਣਾ ਨੇ ਕਿਹਾ, ਬਸ ਹੋ ਜਾਊਗਾ ਠੀਕ ਥੋੜੇ ਟਾਈਮ ਦੇ ਵਿੱਚ। ਸੁੱਖੀ ਨੇ ਕਿਹਾ, ਚੱਲ ਹੁਣ ਮੈਂ ਘਰ ਚੱਲਾਂ, ਮੰਮੀ ਨੇ ਕਿਹਾ ਸੀ ਜਲਦੀ ਆ ਜਾਵੀਂ। ਵੀਣਾ ਨੇ ਕਿਹਾ, ਰੁਕ ਜਾ ਯਾਰ, ਆਪ ਤਾਂ ਪੈਰ ਨਹੀਂ ਲਾਉਂਦੀ ਤੂੰ। ਸੁੱਖੀ ਨੇ ਕਿਹਾ, ਦੇਖਦੀ ਆਂ ਜਾ ਕੇ ਕਾਕੇ ਨੂੰ ਵੀ, ਐਵੇਂ ਨਾ ਕਿਤੇ ਕਲੇਸ਼ ਖੜਾ ਕਰ ਲਈਂ। ਵੀਣਾ ਨੇ ਕਿਹਾ, ਹੋਰ ਕੀ, ਨਵੀਂ ਨੂੰ ਵੀ ਫੋਨ ਕਰੀਂ ਚੰਗਾ ਤੂੰ, ਉਹ ਕਹਿੰਦਾ ਮੈਂ ਆਉਣਾ ਮਿਲਣ, ਅਖੇ ਰੋਕੂ ਕੌਣ, ਸਮਝਾਈਂ ਤੇਰੇ ਆਖੇ ਲੱਗ ਗਿਆ ਤੇ, ਮੈਂ ਤੇ ਮਿੰਨਤਾਂ ਕਰਕੇ ਆਈ ਆਂ। ਸੁੱਖੀ ਨੇ ਕਿਹਾ, ਕਰ ਲੂੰਗੀ, ਤੂੰ ਵੀ ਥੋੜਾ ਪਾਸਾ ਕਰਿਆ ਕਰ ਮਿਲਣ ਤੋਂ, ਕਾਲਜ ਲੱਗ ਗਈ ਫਿਰ ਕੋਈ ਚੱਕਰ ਨਹੀਂ। ਵੀਣਾ ਨੇ ਕਿਹਾ, ਮੈਂ ਤਾਂ ਰੋਕੀ ਜਾਂਦੀ ਆਂ ਯਾਰ, ਮੰਨੇ ਫੇਰ ਹੀ ਆ। ਸੁੱਖੀ ਨੇ ਕਿਹਾ, ਚੱਲ ਮੈਂ ਤੁਰਦੀ ਆਂ ਫਿਰ, ਕੁਝ ਨਹੀਂ ਹੁੰਦਾ, ਐਵੇਂ ਨਾ ਟੈਨਸ਼ਨ ਲਿਆ ਕਰ। ਵੀਣਾ ਨੇ ਕਿਹਾ, ਦੇਖੀਂ ਰੁਕ ਜਾ ਥੋੜਾ ਟਾਈਮ। ਸੁੱਖੀ ਵੀਣਾ ਨੂੰ ਮਿਲ ਕੇ ਆਪਣੇ ਘਰ ਨੂੰ ਤੁਰ ਪਈ। ਵੀਣਾ ਘਰ ਦੇ ਕੰਮਾਂ 'ਚ ਰੁੱਝ ਗਈ। ਕਾਕੇ ਨੂੰ ਪਤਾ ਸੀ ਕਿ ਨਵੀਂ ਰੁਕਣ ਵਾਲਾ ਨਹੀਂ। ਕਾਕੇ ਨੇ ਉਹਦਾ ਪੂਰਾ ਇੰਤਜ਼ਾਮ ਕਰ ਰੱਖਿਆ ਸੀ, ਜਦੋਂ ਆ ਗਿਆ ਨਿਕਲਣ ਨਹੀਂ ਦੇਣਾ। ਕਾਕੇ ਨੇ ਤੇ ਉਹਦੇ ਨਾਲ ਦੇ ਮੁੰਡਿਆਂ ਨੇ ਇੱਕ ਹਫ਼ਤਾ ਉਹਦੀ ਬਿੜਕ ਰੱਖੀ। ਰਾਤ ਦੇ ਦੋ ਤਿੰਨ ਵਜੇ ਤੱਕ ਚੌਂਕ 'ਚ ਬੈਠੇ ਸ਼ਰਾਬ ਪੀਂਦੇ ਰਹਿੰਦੇ, ਗਲੀਆਂ 'ਚ ਚੱਕਰ ਕੱਟਦੇ ਰਹਿੰਦੇ ਤੇ ਕਿਤੇ ਨਾ ਕਿਤੇ ਮਿਲ ਜਾਵੇ।
ਦੂਜੇ ਪਾਸੇ ਨਵੀ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਵੀਣਾ ਨੂੰ ਕਿਵੇਂ ਮਿਲਿਆ ਜਾਵੇ, ਕਿਉਂਕਿ ਉਹ ਚਾਹੁੰਦਾ ਸੀ ਕਿ ਕਾਕੇ ਦੇ ਸਾਹਮਣੇ ਵੀਣਾ ਦੇ ਘਰ ਵੜੇ। ਉਹਨੇ ਜਿੰਨੀ ਵਾਰੀ ਵੀ ਵੀਣਾ ਨੂੰ ਮਿਲਣ ਨੂੰ ਕਿਹਾ, ਵੀਣਾ ਨੇ ਨਾ ਹੀ ਕਰਤੀ। ਨਹੀਂ ਤੇ ਵੀਣਾ ਹਰ ਵਾਰੀ ਨਵੀ ਦੀ ਜਿੱਦ ਅੱਗੇ ਝੁਕ ਜਾਂਦੀ ਸੀ। ਨਵੀ ਨੇ ਆਪਣਾ ਬਣਦਾ ਜ਼ੋਰ ਲਾਇਆ, ਪਰ ਇਸ ਵਾਰ ਵੀਣਾ ਨੇ ਨਵੀ ਦੀ ਇੱਕ ਨਾ ਚੱਲਣ ਦਿੱਤੀ। ਨਵੀ ਨੂੰ ਬਹੁਤ ਗੁੱਸਾ ਸੀ ਕਿ ਮੰਨ ਨਹੀਂ ਰਹੀ। ਆਖਰ ਨੂੰ ਨਵੀ ਨੇ ਫੋਨ ਕਰਕੇ ਵੀਣਾ ਨੂੰ ਕਿਹਾ, ਮੈਂ ਦੋ ਮਹੀਨਿਆਂ ਲਈ ਕਿਤੇ ਘੁੰਮਣ ਜਾ ਰਿਹਾ, ਆ ਕੇ ਹੀ ਗੱਲ ਕਰੂੰਗਾ, ਮਿਲਣਾ ਤੇ ਦੇਖ ਲੈ। ਦੋ ਮਹੀਨੇ ਸੁਣਦੇ ਹੀ ਵੀਣਾ ਦੇ ਸਾਹ ਸੁੱਕ ਗਏ। ਵੀਣਾ ਦੀਆਂ ਅੱਖਾਂ 'ਚੋਂ ਹੰਝੂ ਡਿੱਗਣ ਲੱਗੇ ਤੇ ਵੀਣਾ ਮਿਲਣ ਨੂੰ ਤਿਆਰ ਹੋ ਗਈ। ਉਹਨੂੰ ਕੁਝ ਵੀ ਯਾਦ ਨਹੀਂ ਰਿਹਾ ਕਿ ਸੁੱਖੇ ਨੇ ਉਹਨੂੰ ਕੀ ਸਮਝਾਇਆ ਸੀ। ਉਹ ਪਾਗਲਾਂ ਵਾਂਗ ਰੋਂਦੀ ਹੋਈ ਨਵੀ ਨੂੰ ਉਡੀਕ ਰਹੀ ਸੀ। ਉਹਦੇ ਦਿਲ ਦਿਮਾਗ 'ਚ ਸਿਰਫ ਇੱਕੋ ਚੀਜ਼ ਸੀ ਕਿ ਨਵੀ ਨੂੰ ਮਿਲ ਕੇ ਜਾਣ ਤੋਂ ਰੋਕ ਲਵਾਂ। ਨਵੀ ਦੋ ਮਹੀਨੇ ਬਿਨਾਂ ਗੱਲ ਕੀਤੇ ਕਿਵੇਂ ਰਹਾਂਗੇ? ਫਿਰ ਤੀਜੇ ਦਿਨ ਨਵੀ ਨੇ ਮਿਲਣ ਦਾ ਪਲਾਨ ਕੀਤਾ। ਫੋਨ ਤੇ ਨਵੀ ਨੇ ਜਿਵੇਂ ਜਿਵੇਂ ਵੀਣਾ ਨੂੰ ਕਿਹਾ, ਉਹ ਮੰਨਦੀ ਗਈ, ਪਰ ਵੀਣਾ ਨੇ ਇੱਕ ਸ਼ਰਤ ਰੱਖੀ ਕਿ ਮੇਰਾ ਮੂਡ ਠੀਕ ਨਹੀਂ, ਤੰਗ ਨਾ ਕਰੀਂ, ਆਪਾਂ ਸਿਰਫ ਗੱਲ ਕਰਨ ਲਈ ਮਿਲ ਰਹੇ ਹਾਂ ਤੇ ਗੱਲ ਹੀ ਕਰਾਂਗੇ। ਅੱਗੇ ਮੇਰਾ ਦਿਲ ਬਹੁਤ ਉਦਾਸ ਆ, ਆਜੀਂ ਅੱਜ ਆਪਾਂ ਦੋਵੇਂ ਬੈਠ ਕੇ ਰੋਟੀ ਖਾਵਾਂਗੇ, ਤੂੰ ਪੀ ਕੇ ਨਾ ਆਈਂ ਪਲੀਜ਼, ਮੇਰੀ ਮਿੰਨਤ ਆ, ਬਸ ਅੱਜ ਮੰਨ ਲਈਂ ਮੇਰੀ ਗੱਲ। ਨਵੀ ਵੀ ਹਾਂ ਹਾਂ ਕਹੀ ਜਾਵੇ, ਨਾਲੇ ਕਿਹਾ, ਫੋਨ ਜਲਦੀ ਚੱਕ ਲਈਂ, ਮੈਂ ਖੜ੍ਹਾ ਨਾ ਰਹਾਂ, ਬਾਏ ਬਾਏ। ਬਾਕੀ ਉਸਨੇ ਇਹ ਗੱਲ ਕਹਿ ਕੇ ਫੋਨ ਕੱਟਤਾ। ਜਦੋਂ ਰਾਤ ਦੇ ਅੱਠ ਵਜੇ ਤਾਂ ਵੀਣਾ ਨੇ ਜਲਦੀ ਜਲਦੀ ਕੰਮ ਕੀਤਾ ਤੇ ਜਲਦੀ ਫ੍ਰੀ ਹੋ ਗਈ। ਮੰਮੀ ਡੈਡੀ ਨੂੰ ਰੋਟੀ ਖਵਾ ਕੇ ਆਪ ਟੀਵੀ ਦੇਖਣ ਬੈਠ ਗਈ। ਉਹਦੀ ਮਾਂ ਨੇ ਪੁੱਛਿਆ, ਤੂੰ ਰੋਟੀ ਖਾ ਲਈ? ਤੇ ਵੀਣਾ ਨੇ ਕਿਹਾ, ਹਜੇ ਮੇਰਾ ਦਿਲ ਨਹੀਂ ਕਰਦਾ, ਮੈਂ ਰੁਕ ਕੇ ਖਾ ਲੂੰਗੀ। ਨਵੀ ਦੇ ਆਉਣ ਦਾ ਚਾਅ ਉਹਦੇ ਚਿਹਰੇ ਤੇ ਸਾਫ਼ ਦਿਖ ਰਿਹਾ ਸੀ। ਅੰਦਰੋਂ ਅੰਦਰੀ ਉਸ ਨੂੰ ਕਿਸੇ ਵਿਆਹ ਜਿੰਨਾ ਚਾਅ ਚੜ੍ਹਿਆ ਪਿਆ ਸੀ। ਟੀਵੀ ਦੇਖਦੀ ਨੇ ਉਹਨੇ ਤਿੰਨ ਚਾਰ ਵਾਰ ਫੋਨ ਚੈੱਕ ਕੀਤਾ, ਨਵੀ ਦਾ ਫੋਨ ਤੇ ਨਹੀਂ ਆਇਆ। ਮਾਂ ਦੇ ਦੂਜੇ ਕਮਰੇ ਜਾਂਦੇ ਹੀ ਟੀਵੀ ਚੱਲਦਾ ਛੱਡ ਕੇ ਦੱਬੇ ਪੈਰੀਂ ਉੱਠੀ। ਰਸੋਈ ਜਾ ਕੇ ਉਹਨੇ ਰੋਟੀ, ਸਬਜ਼ੀ, ਸਲਾਦ ਪੈਕ ਕੀਤਾ ਤੇ ਦੁੱਧ ਇੱਕ ਬੋਤਲ 'ਚ ਤੇ ਦੂਜੀ ਆਪਣੀ ਪਾਣੀ ਭਰ ਕੇ ਰੱਖ ਲਈ, ਤਾਂ ਕਿ ਕੋਈ ਵੀ ਚੀਜ਼ ਚੁੱਕਣ ਲਈ ਛੱਤ ਤੋਂ ਨੀਚੇ ਨਾ ਆਉਣਾ ਪਵੇ। ਸਭ ਕੁਝ ਇੱਕ ਪਾਸੇ ਰੱਖ ਕੇ ਦੁਬਾਰਾ ਟੀਵੀ ਕੋਲ ਆਈ ਤੇ ਦੇਖਿਆ ਕੋਈ ਜਾਗ ਤੇ ਨਹੀਂ ਰਿਹਾ। ਫਿਰ ਦੋ ਗੇੜੇ ਲਾ ਕੇ ਸਾਰਾ ਸਮਾਨ ਉੱਪਰ ਰੱਖ ਆਈ। ਜਦ ਟਾਈਮ ਦੇਖਿਆ ਤਾਂ ਦਸ ਵੱਜ ਗਏ ਸੀ। ਫਿਰ ਫੋਨ ਦੇਖਿਆ, ਹਲੇ ਵੀ ਨਵੀ ਦਾ ਕੋਈ ਵੀ ਕਾਲ ਨਹੀਂ ਸੀ ਆਇਆ। ਦਸ ਕੁ ਮਿੰਟ ਹੋਰ ਟੀਵੀ ਅੱਗੇ ਬੈਠੀ ਤਾਂ ਅੱਕ ਕੇ ਆਪ ਹੀ ਫੋਨ ਕਰ ਲਿਆ। ਨਵੀ ਨੇ ਫੋਨ ਚੱਕ ਲਿਆ।
ਬਾਕੀ ਦੀ ਕਹਾਣੀ ਅਗਲੇ ਭਾਗ ਵਿੱਚ ਸੁਣਾਵਾਂਗੇ। ਅਗਲੇ ਭਾਗ ਨੂੰ ਸੁਣਨ ਦੇ ਲਈ ਸਾਡੇ ਚੈਨਲ Rooh Di Khooshboo ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਡੇ ਕੋਲ ਪਹੁੰਚ ਜਾਵੇ ਜੀ।